ਕਟਹਿਰਾ ਚੌਂਕ ਵਿੱਚ ਸਥਿਤ ਸ਼੍ਰੀ ਹਨੂਮਾਨ ਮੰਦਿਰ ਦੇ ਪ੍ਰਧਾਨ ਬਿਪਨ ਧੀਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਹਮਣੇ ਅਤੇ ਸਾਰੀ ਸੱਚਾਈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸੀ। ਦੇਖੋ ਕੀ ਕਿਹਾ ਵਿਪਨ ਧੀਰ ਨੇ ਅਤੇ ਕੀ ਕਿਹਾ ਦੂਜੀ ਧਿਰ ਨੇ।
ਇਹ ਪੱਤਰੇ ਉਹਨਾਂ ਨੂੰ ਮਿਲੇ ਆ, ਆਪਣੇ ਪ੍ਰੈਸ ਰਿਪੋਰਟਰ ਸਾਹਿਬ ਉੱਥੇ ਗਏ, ਉਹਨਾਂ ਨੇ ਚੈੱਕ ਉੱਥੇ ਲਿਖੇ ਮਿਲੇ, ਉਹਨਾਂ ਨੂੰ ਪੱਤਰੇ ਮਿਲੇ ਆ। ਔਰ ਇੱਕ ਇਹਨਾਂ ਦੇ ਦੀਪਕ ਖੋਸਲਾ ਪਰਿਵਾਰ ਤੇ ਪਹਿਲਾਂ ਹੀ ਪਰਚੇ ਚੱਲ ਰਹੇ, ਸੁਪਾਨ ਖੋਸਲੇ ਦੇ ਪਹਿਲਾਂ ਹੀ ਪਰਚੇ ਚੱਲ ਰਹੇ ਆ।
ਠੀਕ ਹੈ ਜੀ।
420 ਦਾ ਉਹਨਾਂ ਦਾ ਕੇਸ ਚੱਲਦਾ, ਪਹਿਲਾਂ ਹੀ ਚੱਲਦਾ ਉਹਨਾਂ ਦੇ ਚੱਲਦਾ ਵਾ।
ਹਰੇਕ ਮੰਦਰਾਂ 'ਚ ਇਹਨਾਂ ਦਾ ਇਹੀ ਰੌਲਾ।
ਜਿੱਥੇ ਵੀ ਜਾਂਦੇ ਮੰਦਰ 'ਚ ਇਹੀ ਕੰਮ ਕਰਦੇ ਇਹ।
ਠੀਕ ਹੈ ਜੀ, ਧੰਨਵਾਦ।
ਹੱਥ ਰੱਖ ਦੋ ਨਾਲ, ਹੱਥ ਰੱਖ ਦੋ, ਉਂਗਲ ਰੱਖ ਦੋ ਨਾਲ।
ਆਹ ਸਮਾਨ ਸੀਗਾ।
ਆਹ ਜਿਹੜਾ ਸਮਾਨ ਜਿਹੜਾ ਡਿੱਗਿਆ ਉੱਥੇ ਮੇਰੀ ਜੇਬ ਚੋਂ ਕਾਗਜ਼ ਜਿਹੜਾ ਉੱਥੇ ਡਿੱਗਿਆ, ਮੈਂ ਕਾਗਜ਼ ਨਾਲ ਥੱਲੇ ਕਾਗਜ਼ ਜਿਹੜੇ ਤੇ ਬਾਕੀ ਨਾ ਹੋਰ ਡਿੱਗ ਪੈਣ। ਇਸ ਕੇ ਬਾਅਦ ਮੈਂ ਇਕੱਠੇ ਹੱਥ ਗਿੱਲੇ ਕਰਕੇ ਆਇਆ, ਧੋ ਕੇ ਤੇ ਚੱਕ ਕੇ ਚੱਕੇ ਹੱਥ ਨਾਲ, ਦੋ ਵਾਰੀ ਚੱਕੇ, ਇੱਕ ਵਾਰੀ ਦੋ ਵਾਰ ਚੱਕੇ ਮੈਂ ਇਹ ਪੱਤਰੇ ਆਪਣੇ ਚੱਕੇ ਆ ਗਏ।
ਨਹੀਂ ਦੇਖਦੀ ਕੌਣ ਆਇਆ ਤੇ ਕੌਣ ਗਿਆ।
ਠੀਕ ਹੈ ਜੀ, ਧੰਨਵਾਦ।
ਸਾਨੂੰ ਧਮਕੀਆਂ ਵੀ ਦਿੰਦੇ ਆ ਉਹ ਕਿ ਸਾਡਾ ਫੈਸਲਾ ਕਰੋ, ਇਹ ਕਰੋ, ਉਹ ਕਰੋ, ਇਦਾਂ ਕਰੋ, ਕਹਿੰਦੇ ਸਾਡਾ ਕਰਦੇ।
ਉਹਦੇ ਕਰਕੇ ਸਾਨੂੰ ਪ੍ਰੈਸ਼ਰਾਈਜ਼ ਕਰ ਰਹੇ ਆ।
ਨਹੀਂ, ਇਹ ਫੈਸਲਾ ਕਿਹੜੇ ਮੈਟਰ ਦੇ ਵਿੱਚ ਕਹਿ ਰਹੇ?
ਫੈਸਲਾ ਜਿਹੜਾ ਉਹਦੇ ਮੁੰਡੇ ਦੇ ਕੇਸ ਕੀਤਾ ਸੀ, ਸੁਪਾਨ ਖੋਸਲੇ ਦੇ ਕੇਸ ਵਿੱਚ।
ਇਹ ਤੁਹਾਡੇ ਵੱਲੋਂ ਕੀਤਾ ਗਿਆ ਹੈ?
ਹਾਂਜੀ, ਅਸੀਂ ਕੇਸ ਕੀਤਾ।
ਉਸ ਕੇਸ ਨੂੰ ਕਮਜ਼ੋਰ ਕਰਨ ਲਈ ਤੁਹਾਨੂੰ ਫਸਾਇਆ ਜਾ
ਹਾਂਜੀ।
ਹਾਂਜੀ।
ਠੀਕ ਹੈ ਜੀ।
ਸਰ, ਕੀ ਮੰਗ ਕੀ ਹੁਣ ਆਪਣੀ?
ਮੰਗ ਇਹ ਹੈ ਜੀ, ਪ੍ਰਸ਼ਾਸਨ ਨੂੰ ਕਹਿੰਦੇ ਸਾਡਾ ਫੈਸਲਾ ਕਰਨ ਸਾਡਾ।
ਪਹਿਲਾਂ ਸਾਥ ਦਿੱਤਾ ਸੀ ਸਚਾਈ ਦਾ, ਹੁਣ ਵੀ
ਸਾਡਾ ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਪਹਿਲਾਂ ਵੀ।
ਸਾਡੇ ਨਾਲ ਖੜੇ ਹੋਣ।
ਠੀਕ ਹੈ ਜੀ।
ਮੰਦਰ ਦਾ ਪ੍ਰਧਾਨ ਹੈ ਜੀ। 40 ਸਾਲ ਤੋਂ ਮੈਂ ਮੰਦਰ ਦੀ ਸੇਵਾ ਕਰਦਾ, 40 ਸਾਲ ਤੋਂ, ਪੂਰੇ 40 ਸਾਲ ਮੈਨੂੰ ਹੋ ਗਏ ਸੇਵਾ ਕਰਦੇ। ਔਰ ਅੱਜ 2-3 ਸਾਲ ਤੋਂ ਨਾ ਖੋਸਲਾ ਪਰਿਵਾਰ, ਦੀਪਕ ਖੋਸਲਾ, ਉਹਦੀ ਵਾਈਫ
ਸੁਪਾਨ ਖੋਸਲਾ।
ਸੁਪਾਨ ਖੋਸਲਾ, ਜਦੋਂ ਦੇ ਮੰਦਰ 'ਚ ਐਂਟਰ ਹੋਏ ਆ, ਉਦੋਂ ਤੋਂ ਮੰਦਰ ਵਿੱਚ ਕੋਈ ਨਾ ਕੋਈ ਕਲੇਸ਼ ਰਹਿੰਦਾ, ਹਰ ਵੇਲੇ ਮੰਦਰ 'ਚ ਕਲੇਸ਼ ਰਹਿੰਦਾ ਆ। ਅਸੀਂ ਸਿਰਫ ਉਹਨਾਂ ਨੇ ਇਹੀ ਗੱਲ ਕਿਹਾ ਸੀਗਾ, ਝਾਈ ਦੀ ਜਦੋਂ ਡੈਥ ਹੋਈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਕੋਲ ਘਰ ਪੈਸੇ ਪਏ ਆ, ਉਹ ਤੁਸੀਂ ਮੰਦਰ ਮਾਲਕ ਸੇਵਾ ਸਾਹਿਬ ਦੇ ਜਮ੍ਹਾਂ ਕਰਾ ਦਿਓ, ਅਕਾਊਂਟ ਜਮ੍ਹਾਂ ਕਰਾਓ। ਉਹ ਸਾਨੂੰ ਕਹਿੰਦੇ ਅਸੀਂ ਨਹੀਂ ਜਮ੍ਹਾਂ ਕਰਾਣੇ ਉਹ ਪੈਸੇ ਜਮ੍ਹਾਂ। ਇਹੀ ਸਾਡਾ ਮੁੱਦਾ। ਉਸ ਤੋਂ ਬਾਅਦ ਸਾਡੇ ਨਾਲ ਹਰ ਵੇਲੇ ਕੋਈ ਨਾ ਕੋਈ ਕਲੇਸ਼ ਪਾਈ ਰੱਖਦੇ, ਹਰ ਵੇਲੇ ਕਲੇਸ਼ ਕੋਈ ਨਾ ਪਾਈ, ਤੋਹਮਤ ਲਾਈ ਰੱਖਦੇ ਸਾਡੇ ਨਾਲ।
ਕੋਈ ਸਾਡੇ ਤੇ ਤੋਹਮਤ
ਮੇਨ ਕਾਰਨ ਕੀ ਹੈ ਜਿਹੜਾ ਕਲੇਸ਼ ਪਾਉਣ ਦਾ ਬਾਰ-ਬਾਰ?
ਬਾਰ-ਬਾਰ ਇਹੀ ਹੈ ਜੀ, ਉਹਨਾਂ ਨੂੰ ਅਸੀਂ ਪੈਸੇ ਜਮ੍ਹਾਂ ਕਰਾਉਣ ਲਈ ਕਹਿ ਰਹੇ ਹਾਂ ਵਾਰ-ਵਾਰ ਕਿ ਪੈਸੇ ਜਮ੍ਹਾਂ ਕਰਾਓ, ਸਾਡਾ ਤੁਹਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਤੁਸੀਂ ਮੰਦਰ ਦੀ ਕਮੇਟੀ ਦੇ ਪੈਸੇ ਪਏ, ਤੁਸੀਂ ਘਰ ਕਾਹਤੇ ਰੱਖੇ, ਤੁਸੀਂ ਜਮ੍ਹਾਂ ਕਰਾ ਦਿਓ ਮੰਦਰ ਵਿੱਚ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲ ਦਾ।
ਇਸ ਤੋਂ ਬਾਅਦ ਕਰੰਟ ਅੱਜ ਕੀ ਹੋਇਆ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਪ੍ਰੈਸ ਇਸ ਕਰਕੇ ਰੱਖੀ ਹੈ ਜੀ।
ਮੰਦਰ ਗਏ ਸੀਗੇ ਭੋਗ ਦੇਣ ਤੇ ਉੱਥੇ ਇਹਨਾਂ ਦੇ ਜੇਬ ਚੋਂ ਸਮਾਨ ਡਿੱਗ ਪਿਆ, ਉਹ ਚੱਕਣ ਲੱਗੇ ਸੀਗੇ।
ਜੀ।
ਚਾਂਦੀ ਦੇ ਪੱਤਰੇ ਸੀ ਮੈਂ ਚੜਾਉਂਦਾ ਸ਼ਿਵਲਿੰਗ ਤੇ, ਸੋਨ ਦੇ ਮੈਂ ਚੜਾਈ ਦੇ ਚੜਾਉਂਦਾ ਹੁੰਦਾ ਮੈਂ ਜੀ ਸ਼ਿਵਲਿੰਗ ਦੇ ਉੱਤੇ ਜੋ ਜਾਂਦਾ ਉਹ ਤਾਂ ਮੈਂ ਸਵੇਰੇ 6 ਵਜੇ ਜਾਂਦਾ, ਉਹ ਜਾ ਕੇ ਮੰਦਰ ਜਾ ਕੇ ਆਇਆ। ਉਹ ਤੋਂ ਮੈਂ ਦੁਬਾਰਾ 10, 9:30, 9:45 ਵਜੇ ਭੋਗ ਦੇਣ ਗਿਆ ਸੀਗਾ। ਉੱਥੇ ਸਭ ਉਹ ਮਮਤਾ ਆਪਣੇ ਉਹ ਵੀ ਖੋਸਲਾ ਵੀ ਉੱਥੇ ਸੀਗੀ, ਗੀਤਾ ਖੋਸਲਾ ਵੀ ਉੱਥੇ ਹੀ, ਉਹਦਾ ਸੁਨੀਲ ਸੂਦ ਵੀ ਉੱਥੇ ਹੀ ਸੀਗਾ। ਉਸ ਵੇਲੇ ਉਹ ਮੰਦਰ ਮੱਥਾ ਟੇਕ ਕੇ ਚਲ ਗਏ ਆ। ਉਹ ਚਲ ਗਏ ਤਾਂ ਮੈਂ ਵੀ ਉਸ ਵੇਲੇ ਬਾਹਰ ਆਇਆ ਵਾਂ। ਬਾਹਰ ਆਉਣ ਤੋਂ ਬਾਅਦ ਮੈਂ ਇੱਧਰ ਬਾਹਰ ਆਪਣੇ ਬੈਸ ਵਾਲੀ ਦੁਕਾਨ ਤੇ ਗਿਆ ਤੇ ਉੱਥੋਂ ਮੈਂ ਆਪਣੀ ਪਰਚੀ ਕੱਢੀਆਂ, ਹੱਥੋਂ ਗਿਆ ਉੱਧਰ ਪਰਚੀਆਂ ਕੱਢੀਆਂ, ਮੇਰੀ ਪਰਚੀਆਂ ਵਿੱਚੇ ਸੀ। ਉਹ ਇੱਦਾਂ ਪਰਚੀਆਂ ਜਦੋਂ ਡਿੱਗੀਆਂ, ਉੱਥੋਂ ਸਮਾਨ ਡਿੱਗਣ ਲੱਗ ਪਿਆ ਮੇਰਾ, ਤਾਂ ਨਾਲ ਉਸ ਵੇਲੇ ਮੈਂ ਥੱਲੇ ਆਪਣੇ ਕਾਗਜ਼ ਥੱਲੇ ਸੁੱਟ ਦਿੱਤੇ। ਸਿੱਟਣ ਤੋਂ ਬਾਅਦ ਸਾਰਾ ਸਮਾਨ ਮੈਂ ਹੌਲੀ ਹੌਲੀ ਚੱਕਿਆ, ਪਹਿਲਾਂ ਗਿੱਲੇ ਹੱਥ ਕਰਕੇ, ਉਹਦਾ ਚੱਕ ਨਹੀਂ ਹੁੰਦਾ ਸੀਗਾ, ਪੱਤਰੇ ਮੇਰੇ ਮੈਂ ਚੱਕੇ ਆ ਉਹ। ਉਦੋਂ ਦੁਬਾਰਾ ਫਿਰ ਮੈਂ ਹੱਥ ਗਿੱਲੇ ਕਰਕੇ ਦੁਬਾਰਾ ਇਕੱਠੇ ਆ ਕੇ ਫਿਰ ਕੀਤੇ ਉਹ ਦੁਬਾਰਾ ਹੱਥਾਂ ਨਾਲ, ਉਹ ਮੈਂ ਚੱਕੇ ਦੁਬਾਰਾ ਆ ਕੇ ਫਿਰ ਕੀਤੇ ਆ।
ਤੇ ਸੋਸ਼ਲ ਮੀਡੀਆ ਸਰ, ਫੇਸਬੁੱਕ ਤੇ ਪਾ ਰਹੇ ਵੀਡੀਓ, ਉਹ ਕਹਿੰਦੇ ਕੋਈ ਜਾਦੂ ਟੂਣਾ ਵਗੈਰਾ ਕਰਦੇ ਪਏ। ਕੀ ਮੈਟਰ ਸੀ ਸਾਰਾ ਉਹ?
ਇਹਨਾਂ ਨੇ ਵੀਡੀਓ ਐਡਿਟ ਕਰ ਕਰਕੇ ਨਾ,
40 ਸਾਲ ਤੇ ਮੈਂ ਸੇਵਾ ਕਰਦਾ, ਮੈਂ ਕਦੀ ਟੂਣਾ ਕੀਤਾ ਨਹੀਂ ਮੈਂ।
ਵੀਡੀਓ ਐਡਿਟ ਕਰ ਕਰਕੇ ਇਹ ਸ਼ੋਅ ਕੀਤਾ ਕਿ ਇਹ ਕੁਛ ਕਰ ਰਹੇ ਆ, ਮਿੱਟੀ ਚੱਕਦੇ ਮੇਰੇ ਪੈਰਾਂ ਦੀ। ਅਸੀਂ ਉਹਨਾਂ ਦੇ ਪੈਰਾਂ ਦੀ ਮਿੱਟੀ ਕੀ ਕਰਨੀ?
ਪੈਰਾਂ ਦੀ ਮਿੱਟੀ ਚੱਕ ਰਹੇ।
ਜੇ ਉਹਦੇ ਪੈਰਾਂ ਦੀ ਮਿੱਟੀ ਅਸੀਂ ਲਵਾਂਗੇ, ਉਹਦੇ ਘਰੋਂ ਲਵਾਂਗੇ।
ਕੁਝ ਤੁਹਾਡੇ ਪਰਿਵਾਰਿਕ ਮੈਂਬਰਾਂ ਦੇ ਜਿਹੜੀਆਂ ਫੋਟੋਆਂ ਵਿੱਚ ਲਾ ਕੇ ਉਹ ਮਤਲਬ ਗਰੁੱਪਾਂ 'ਚ।
ਆ ਤੇ ਸਾਡੇ ਬੱਚਿਆਂ, ਸਾਡੇ ਮੇਰੇ ਪੋਤੀ ਪੋਤੇ ਉਹਨਾਂ ਨੇ ਫੋਟੋਆਂ ਲਾਈਆਂ।
ਰਾਤ ਦੀਆਂ ਉਹਨਾਂ ਨੇ ਇੰਨੀਆਂ ਕਿ ਵੀਡੀਓ ਪਾ ਦਿੱਤੀਆਂ ਨੇ, ਸਾਡੇ ਪੋਤੀ ਪੋਤਿਆਂ ਨੂੰ ਨਹੀਂ ਬਖਸ਼ਿਆ ਉਹਨਾਂ ਨੇ, ਮਨੀ ਖੋਸਲੇ ਨੇ।
ਕੀ ਮੈਟਰ ਕੀ ਸਰ, ਜਿਹੜਾ ਤੁਸੀਂ ਇੱਕ ਮੀਡੀਆ ਵਿੱਚ ਦੇਖੀ ਆਪਾਂ ਵੀ ਜਿਹੜਾ ਬਾਹਰ ਸਫਾਈ ਕਰਦੇ ਪਏ ਸੀ, ਕੁਝ ਕਰਦੇ ਪਏ ਹੱਥ ਨਾਲ, ਕੀ ਸਾਰਾ ਸੀਗਾ ਉਹ ਸਾਰਾ?
ਉਹਦੇ 'ਚ ਮੇਰੇ ਚਾਂਦੀ ਦੇ ਪੱਤਰੇ ਸਮਾਨ ਹੀ ਚੱਕਦਾ ਪਿਆ ਸੀ ਮੈਂ ਤਾਂ।
ਉਹ ਵੀ ਆਪਣਾ ਸਮਾਨ ਉਠਾ ਰਹੇ ਸੀ ਨਾ। ਇਹਨਾਂ ਨੇ ਇਹ ਕਹਿਤਾ ਕਿ ਇਹ ਮੇਰੇ ਪੈਰਾਂ ਦੀ ਮਿੱਟੀ ਲੈਣ ਆਏ ਆ।
ਕਿੰਨੇ ਚਿਰਾਂ ਤੋਂ ਤੁਸੀਂ ਉਸ ਮੰਦਿਰ ਵਿੱਚ ਜਾ ਕੇ ਸੇਵਾ ਕਰ ਰਹੇ ਹੋ?
ਮੈਂ 43 ਸਾਲ ਹੋ ਗਏ ਮੈਨੂੰ ਘੱਟੋ ਘੱਟ 43।
ਤੇ 43 ਸਾਲਾਂ ਦੇ ਵਿੱਚ ਕੋਈ ਇਦਾਂ ਦੀ ਘਟਨਾ ਹੋਈ ਪਹਿਲਾਂ?
ਕਦੀ ਵੀ ਨਹੀਂ ਹੋਇਆ, 2-3 ਸਾਲ ਤੋਂ ਜਦੋਂ ਦੇ ਐਂਟਰ ਹੋਏ ਉਹ ਸਾਡੇ ਨਾਲ ਇਹੀ ਕੁਝ ਕਰ ਰਹੇ ਉਦੋਂ ਦੇ।
ਉਹ ਕਹਿੰਦਾ ਤੁਹਾਨੂੰ ਮੰਦਰ
ਉਹਨਾਂ ਦੇ ਆਉਣ ਤੋਂ ਬਾਅਦ ਹੀ ਹੋਇਆ।
ਉਹਨਾਂ ਦਾ ਇਹ ਆਰੋਪ ਆ, ਇਹਨਾਂ ਦਾ ਕੋਈ ਲੈਣ ਦੇਣ ਹੀ ਹੈ ਨਹੀਂ ਇਸ ਮੰਦਿਰ ਦੇ ਨਾਲ।
ਉਹ ਕਹਿੰਦਾ ਮੰਦਰ ਚੋਂ ਕਿਸੇ ਤਰ੍ਹਾਂ ਤੁਹਾਨੂੰ ਬਾਹਰ ਕੱਢਣਾ।
ਮੰਦਰ ਦੇ ਜਿਹੜੀਆਂ।
ਮੈਂ ਕੀਰਤਨ ਕਰਦੀ ਸੀ 4 ਸਾਲ ਤੋਂ, ਤੇ 3 ਸਾਲ ਮੈਂ ਠੀਕ ਬੜਾ ਵਧੀਆ ਕੀਤਾ। 1 ਸਾਲ ਤੋਂ ਇਹ ਆਉਣਾ ਸ਼ੁਰੂ ਹੋਈਆਂ, ਇਹਨਾਂ ਨੇ ਮੈਨੂੰ ਪਿੱਛੇ ਪਿੱਛੇ ਹਰ ਵੇਲੇ। ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਚੱਲ ਕੋਈ ਨਹੀਂ ਕਰਦੇ ਆ, ਸਾਡੇ ਮਨ 'ਚ ਕੋਈ ਇਦਾਂ ਦੀ ਗੱਲ ਨਹੀਂ। ਇਹਨਾਂ ਨੇ ਪਰ ਮੈਨੂੰ ਤੋਹਮਤਾਂ ਲਾ ਲਾ ਕੇ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਤਾ। ਚੋਰੀ ਸਾਬਿਤ ਤਾਂ ਕਰਨ ਕੀ ਚੋਰੀ ਮੈਂ ਕੀਤੀ ਹੈ।
ਨਹੀਂ, ਤੁਹਾਡਾ ਕਹਿਣਾ ਹੈ,
ਦੁਸਹਿਰੇ ਵਾਲੇ ਦਿਨ ਮੈਨੂੰ 10 ਬੰਦਿਆਂ ਨੇ ਕੱਲੀ ਨੂੰ ਘੇਰ ਲਿਆ ਮੰਦਰ ਦੇ ਵਿੱਚ।
ਤੁਹਾਡਾ ਕਹਿਣਾ ਹੈ ਕਿ ਪਿਛਲੇ 40 ਸਾਲਾਂ ਤੋਂ ਤੁਸੀਂ ਮੰਦਿਰ ਦੇ ਪ੍ਰਧਾਨ ਹੋ। ਫਿਰ ਉਹ 6 ਲੱਖ ਰੁਪਏ ਜਦੋਂ ਲੈ ਕੇ ਤੁਸੀਂ ਕਹਿੰਦੇ ਉਹਨਾਂ ਕੋਲ ਪਿਆ, ਉਹਦੇ ਬਾਰੇ ਤੁਸੀਂ ਪਹਿਲਾਂ ਕੋਈ ਗੱਲਬਾਤ ਨਹੀਂ ਉਹਨਾਂ ਨਾਲ ਕੀਤੀ ਇਸ ਬਾਰੇ?
ਹਾਂਜੀ ਹਾਂਜੀ, ਸਾਨੂੰ ਪਹਿਲਾਂ ਪਤਾ ਹੀ ਨਹੀਂ ਐਦਾਂ।
ਉਹ ਮਹਿਲਾ ਸੰਕੀਰਤਨ ਦਾ ਸੀ ਨਾ,
ਜੋ ਮਤਲਬ ਡੈਥ ਇਹਨਾਂ ਦੀ ਸੋਚ ਆਈ, ਮਤਲਬ ਡੈਥ ਹੋਈ ਆ, ਮੇਰੇ ਕੋਲ ਉਹਨਾਂ ਨੇ ਕਿਰਿਆ ਤੋਂ ਬਾਅਦ ਥੋੜ੍ਹੇ ਦਿਨ ਬਾਅਦ ਆਏ ਆ, ਮੇਲਾ ਸੰਗੀਤ ਵਾਲੇ ਦੇ ਅੰਦਰ ਆਏ, ਉਹਨਾਂ ਨੂੰ 16 17,000 ਕਿੰਨੇ ਰੁਪਏ ਦੇ ਕੇ ਗਏ ਇਹਨਾਂ ਨੂੰ ਕਿ ਝਾਈ ਦੇ ਘਰ ਪੈਸੇ ਪਏ ਸੀਗੇ।
ਸਾਨੂੰ ਪਤਾ ਸੀ ਉਹ ਹੈਗੇ ਆ ਪੈਸੇ, ਕਿਉਂਕਿ ਮੈਂ ਉਹਨਾਂ ਦੇ ਨਾਲ ਕੀਰਤਨ ਕਰਦੀ ਸੀ।
ਇਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਆ, ਇਹਨਾਂ ਨੇ ਮੈਨੂੰ ਦੇ ਦਿੱਤੇ, ਮੈਂ ਪਰਚੀ ਕੱਟ ਦਿੱਤੀ ਆ, ਬਾਲਕ ਸੇਵਾ ਸਭਾ ਦੀ ਪਰਚੀ ਕੱਟ ਦਿੱਤੀ ਆ, ਪਰਚੀ ਸੇਵ ਕੱਟ ਕੇ ਦੱਸ ਦਿੱਤੀ, ਪਰਚੀ ਉਹਨਾਂ ਨੇ ਦੇ ਦਿੱਤੀ।
ਤੇ ਜਿਹੜਾ ਉੱਥੇ ਮਤਲਬ ਹੁਣ ਮੰਦਿਰ ਦੀ ਦੇਖ ਰੇਖ ਆ ਜਾਂ ਉੱਥੇ ਬਿਜਲੀ ਦੇ ਬਿੱਲ ਆ, ਉਹ ਕੌਣ ਪੇ ਕਰਦਾ?
ਉਹ ਅਸੀਂ ਦਿੰਨੇ ਆ।
ਆ ਬਿਜਲੀ ਦਾ ਪਿੱਛੇ ਬਿੱਲ ਆਇਆ ਸੀ, ਮੈਂ ਜਮ੍ਹਾਂ ਕਰਾਇਆ, ਉਹਦਾ ਬਿੱਲ ਆਇਆ ਸੀ, ਮੈਨੂੰ ਮੈਸੇਜ ਆਇਆ ਸੀਗਾ ਜੀ।
ਠੀਕ ਹੈ, ਇਹਦਾ ਮਤਲਬ ਹੈ ਕਿ ਤੁਹਾਡੀ ਕਸਟਡੀ ਦੇ ਵਿੱਚ ਹੀ ਹੈ ਮੰਦਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਉੱਥੇ ਮੰਦਿਰ ਦੇ ਵਿੱਚ QR code ਵੀ ਕੋਈ ਲੱਗਾ ਹੋਇਆ ਜਿਹੜਾ ਕਿ ਹੋਰ ਕਿਸੇ ਦੇ ਨਾਮ ਤੇ, ਉਹ ਕੀ ਹੈ, ਉਹਦੇ ਬਾਰੇ ਦੱਸਿਓ ਜਰਾ।
ਆ ਮਮਤਾ ਖੋਸਲਾ ਦੇ ਨਾਂ ਤੇ ਲੱਗਾ ਜੀ, ਆਹ ਦੇਖੋ।
ਹਾਂਜੀ, ਇਹ ਮਮਤਾ ਖੋਸਲਾ ਦੇ
ਤੇ ਇਹ ਜਿਹਦੇ ਨਾਂ ਤੇ ਇਹ QR code ਲੱਗਾ, ਇਹਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ?
ਕੋਈ ਮੈਂਬਰ ਨਹੀਂ, ਕੋਈ ਕੁਛ ਨਹੀਂ ਹੈਗੇ ਜੀ। ਇਹਨਾਂ ਦਾ ਘਰ ਵਾਲਾ ਮੈਂਬਰ, ਸਾਡੀ ਕਮੇਟੀ ਦਾ ਮੈਂਬਰ ਆ।
ਫਿਰ ਇਹਦਾ ਤੁਸੀਂ ਵਿਰੋਧ ਕੀਤਾ?
ਅਸੀਂ ਉਹਨਾਂ ਨੂੰ ਕਿਹਾ ਇਸ ਬਾਰੇ।
ਸਰ, ਲਾ ਕੇ ਕਾਹਦੇ ਵਾਸਤੇ ਗਏ ਆ ਇਹ?
ਅਕਾਊਂਟ 'ਚ ਪੈਸੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ, ਉਹਨਾਂ ਦੇ ਅਕਾਊਂਟ 'ਚ ਪੈਸੇ, ਬਾਲਕ ਸੇਵਾ ਵਾਲਾ ਮੇਨ ਅਕਾਊਂਟ ਹੈਗਾ।
ਜਦੋਂ ਵਿਰੋਧ ਕੀਤਾ ਉਦੋਂ ਉਹਨਾਂ ਨੇ ਉਤਾਰ ਲਏ ਆ ਮੰਦਰ ਚੋਂ।
ਤੇ ਖੋਸਲਾ ਪਰਿਵਾਰ ਦਾ ਕੀ ਰੋਲ ਹੈ ਜੀ ਮੰਦਿਰ ਦੇ ਵਿੱਚ?
ਖੋਸਲਾ ਪਰਿਵਾਰ ਦਾ ਕੋਈ ਰੋਲ ਨਹੀਂ।
ਖੋਸਲਾ ਪਰਿਵਾਰ ਦਾ ਜੀ ਮੈਂਬਰ, ਕਮੇਟੀ ਮੈਂਬਰ, ਸਾਡੀ ਕਮੇਟੀ ਦੇ ਮੈਂਬਰ ਆ ਦੋ।
ਕਿੰਨੇ ਟਾਈਮ ਤੋਂ?
ਸਾਡੇ ਨਾਲ ਸ਼ੁਰੂ ਤੋਂ ਹੀ ਮੈਂਬਰ ਆ ਉਹ ਕਮੇਟੀ ਦੇ। ਲੇਕਿਨ ਦੀਪਕ ਖੋਸਲਾ ਕਦੀ ਮੰਦਰ ਨਹੀਂ ਵੜਿਆ ਸੀ, 37 ਸਾਲਾਂ ਕਦੀ ਮੰਦਰ ਨਹੀਂ ਵੜਿਆ, 37 ਸਾਲ।
ਕਦੀ ਸਾਲਾਨਾ ਫੰਕਸ਼ਨਾਂ ਤੇ ਵੀ ਉਹ ਕਦੀ ਪੂਰੇ ਟਾਈਮ ਨਹੀਂ ਆਏ
ਸਾਲਾਨਾ ਫੰਕਸ਼ਨ ਕਦੀ ਦੋਨੇ ਮੀਆਂ ਬੀਬੀ ਕਦੀ ਨਹੀਂ ਆਏ ਸੀਗੇ। ਹਾਲੇ ਉਹਨਾਂ ਦੀ ਮਦਰ ਆਂਦੀ ਸੀ।
ਇਹਨਾਂ ਦਾ ਹਰ ਸਾਲ ਕੋਈ ਨਾ ਕੋਈ ਪੰਗਾ ਪੈਂਦਾ। ਇੱਕ ਛਿੰਨਮਸਤਕਾ ਮੰਦਿਰ ਦਾ ਵੀ ਪੰਗਾ ਪਿਆ ਸੀ ਅੱਗੇ, ਹੁਣ ਇਸ ਸਾਲ ਬਾਅਦ ਤੁਹਾਡਾ ਪੰਗਾ ਪਿਆ ਛਿੰਨਮਸਤਕਾ ਮੰਦਿਰ ਦੇ ਵਿੱਚ।
ਹਾਂ, ਹਾਂਜੀ ਹਾਂਜੀ, ਸਾਡਾ 3 ਸਾਲ ਹੋ ਗਏ ਪੰਗਾ ਪਏ ਨੂੰ।
ਕਿਉਂ ਇਦਾਂ ਕਿਉਂ ਮੰਦਰਾਂ ਵਿੱਚ ਕਿਉਂ ਕਬਜ਼ੇ ਕਰਦੇ, ਕੀ ਕਾਰਨ ਹੈ?
ਬਾਈ ਇਹਨਾਂ ਦਾ ਕੰਮ ਹੀ ਇਹ ਹੈ ਜੀ ਹਰ ਪਾਸੇ।
ਰਾਵਣ ਵੀ ਇਦਾਂ ਹੀ ਹੋਇਆ।
ਪੱਕੇ ਰਹਿਣ ਪਹਿਲਾਂ ਇੱਦਾਂ ਇਹਨਾਂ ਨੇ ਕੀਤਾ ਜੀ, ਪੱਕੇ ਰਹਿਣ ਇਹਨਾਂ ਨੂੰ ਕੱਢਿਆ ਬਾਹਰ।
ਅਸੀਂ ਸਿਰਫ ਮੰਦਰ ਦੀ ਮਰਿਆਦਾ ਕਰਕੇ ਚੁੱਪ ਕਰਕੇ ਬੈਠੇ ਸੀਗੇ, ਇਸ ਕਰਕੇ ਨਹੀਂ ਸੀ ਬੋਲਦੇ ਕਿ ਅਸੀਂ ਮੰਦਰ ਦੀ ਬਦਨਾਮੀ ਨਾ ਹੋਵੇ। ਉਹਨਾਂ ਨੇ ਸਾਡੀ ਸ਼ਰੀਫੀ ਦਾ ਨਜਾਇਜ਼ ਫਾਇਦਾ ਉਠਾਇਆ ਇਹ।
ਨਹੀਂ, ਜਿਹੜਾ ਤੁਸੀਂ ਕਹਿ ਰਹੇ ਹੋ 6 ਲੱਖ ਰੁਪਇਆ ਉਹਨਾਂ ਕੋਲੋਂ ਲੈਣਾ, ਉਸੇ ਕਰਕੇ ਇਹ ਮੁੱਦਾ ਜਿਹੜਾ ਭੜਕਿਆ ਤੇ
ਮੈਨੂੰ ਮੰਦਰ ਮਨਾ ਕੀਤਾ ਕੀਰਤਨ ਜਾਣ ਤੋਂ, ਮੈਂ ਮਨਾ ਅੱਜ ਜਾਣਾ ਬੰਦ ਕਰ।
ਹਾਂਜੀ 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 ਸਾਡੇ, ਹਾਂਜੀ ਹਾਂਜੀ,
ਉਹਨਾਂ ਨੇ ਤੁਹਾਡੀ ਛਵੀ ਖਰਾਬ ਕਰ ਲਈ। ਅੱਜ ਫੇਸਬੁੱਕ ਤੇ ਕਾਫੀ ਕੁਝ ਕੀਤਾ।
ਪਹਿਲਾਂ ਇਹਨਾਂ ਦੀ ਵਾਈਫ ਤੇ ਕੀਤਾ, ਬਾਅਦ ਚ ਇਹਨਾਂ ਤੇ ਕੀਤਾ ਹੁਣ।
ਠੀਕ ਹੈ ਜੀ।
ਕੀ ਇਸ ਮਾਮਲੇ ਤੁਸੀਂ ਕੋਰਟ 'ਚ ਵੀ ਲੈ ਕੇ ਜਾਓਗੇ, ਜਿਸ ਹਿਸਾਬ ਨਾਲ ਤੁਹਾਡੀ ਇਹ ਫੇਸਬੁੱਕਾਂ ਤੇ
ਹਾਂਜੀ ਜ਼ਰੂਰ,
ਕੀ ਇਹਦੇ 'ਚ ਹੁਣ ਕਾਰਵਾਈ ਤੁਹਾਡੇ ਵੱਲੋਂ ਕੋਈ ਹੋਏਗੀ ਅੱਗੇ, ਕਿਉਂਕਿ
ਪਾ ਕੇ ਵੀਡੀਓ ਵਾਇਰਲ?
ਹਾਂ
ਤੁਹਾਡੇ ਸਾਰਿਆਂ ਫੈਮਿਲੀ ਦੇ ਖਿਲਾਫ ਉਹਨਾਂ ਨੇ ਫੇਸਬੁੱਕ ਤੇ ਪਾਇਆ ਜੋ?
ਪੂਰੀ ਕਰਾਂਗੇ ਕਾਰਵਾਈ, ਪੂਰੀ ਕਰਾਂਗੇ, ਕਰਾਂਗੇ।
ਦਰਖਾਸਤ ਵਗੈਰਾ ਦਓਗੇ ਜੀ?
ਹਾਂਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਜ਼ਰੂਰ ਕਰਾਂਗੇ।
ਪਹਿਲਾਂ ਵੀ ਕੋਈ ਤੁਹਾਡਾ ਦਰਖਾਸਤ ਜਾਂ ਕੋਈ ਪਰਚਾ ਕੋਈ
ਸਾਡਾ ਪਰਚਾ ਪਹਿਲਾਂ ਹੀ ਸਪਾਨ ਕੋਲ ਪਰਚਾ ਕਰਾਇਆ, ਉੱਤੇ ਕੇਸ ਕਰਾਇਆ। ਸਾਡੀ ਮੇਰੀ ਨੂੰਹ ਰਾਣੀ ਉਹਨਾਂ ਨੇ ਹੱਥ ਵਾ ਗਲੋਂ ਫੜਿਆ ਸਾਨੂੰ,
ਅੱਛਾ ਜੀ।
ਮੈਨੂੰ ਕਹਿੰਦਾ ਮੰਦਰ ਚੋਂ ਬਾਹਰ ਨਿਕਲ।
ਇਹਨਾਂ ਦੀ
ਇਹਨੂੰ ਬਾਂਹ ਫੜ ਕੇ ਬਾਹਰ ਕੱਢਿਆ ਮੰਦਰ ਚੋਂ।
ਕੀਰਤਨ ਹੁੰਦੇ ਦੇ ਵਿੱਚ ਆਇਆ, ਬਾਂਹ ਫੜ ਕੇ ਮੈਨੂੰ ਕਹਿੰਦਾ ਮੰਦਰ ਚੋਂ ਬਾਹਰ ਨਿਕਲੋ।
ਤੁਹਾਡੀ ਕਮੇਟੀ ਰਜਿਸਟਰਡ ਹੈ ਜੀ ਮੰਦਰ ਦੀ?
ਹਾਂਜੀ, ਮੇਰੀ 40 ਸਾਲ ਪਹਿਲਾਂ ਰਜਿਸਟਰ ਕਮੇਟੀ ਜੀ, 40 ਸਾਲ।
ਕੀ ਨਾਂ ਕਮੇਟੀ ਦਾ?
ਬਾਲਕ ਸੇਵਾ ਸਭਾ ਸ਼੍ਰੀ ਹਨੂੰਮਾਨ ਮੰਦਰ ਡਹਿਰਾ ਚੌਂਕ phagwara।
ਤੇ ਹੋਰ ਕਿਹੜੀ ਕਮੇਟੀ ਹੈ ਉੱਥੇ ਜਿਹੜੀ ਕਾਬਜ਼ ਹੈ?
ਸਾਨੂੰ ਪਤਾ ਹੀ ਨਹੀਂ ਕਿਹੜੀ ਕਮੇਟੀ ਹੈ ਹੋਰ ਕੋਈ।
ਕੋਈ ਵੱਖਰੀ ਕਮੇਟੀ ਵੀ ਸਰ ਬਣਾਈ ਇਹਨਾਂ ਕੋਈ ਆਪਣੀ?
ਇਹ ਆਪਣੀ ਆਪਣੀ ਰਾਜਨੀਤੀ ਕਰਕੇ ਕਰਦੇ ਪਏ ਕੰਮ ਕਰਦੇ ਜੀ, ਅਸੀਂ ਚੁੱਪ ਕਰਕੇ ਬੈਠੇ, ਕੋਈ ਗੱਲ ਕਰੀ ਜਾਂਦੇ ਕਰਦੇ ਆ।
ਜਿਹੜੀ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਵੀ ਆਹ ਚੀਜ਼ ਤੁਸੀਂ ਕੀਤੀ ਹੈ ਜਾਂ ਕੋਈ ਕਿਸੇ ਮੈਂਬਰ ਸਿੱਧੀ ਵੀਡੀਓ?
ਨਹੀਂ, ਮੈਨੂੰ ਕੋਈ ਨਹੀਂ ਕੰਟੈਕਟ ਕੀਤਾ ਜੀ, ਮੈਨੂੰ ਪਤਾ ਹੀ ਨਹੀਂ, ਮੈਨੂੰ ਸਾਰੇ ਪਤਾ ਹੀ ਨਹੀਂ। ਮੈਂ ਤਾਂ ਸਿਰਫ ਪੰਡਿਤ ਜੀ ਕੋਲ ਵੀ ਗਿਆ, ਮੈਂ ਕਿਹਾ ਪੰਡਿਤ ਜੀ ਮੈਂ ਇੱਦਾਂ ਦਾ ਆਹ ਪੱਤਰ ਮੇਰੇ ਡਿੱਗ ਪਈ ਬਾਹਰ, ਮੈਂ ਚੱਕਿਆ, ਮੈਂ ਦੁਬਾਰਾ ਚੜ੍ਹਾ ਸਕਦਾ ਜਾਂ ਤਾਰ ਦਵਾਂ, ਜਲ ਪ੍ਰਵਾਹ ਕਰ ਦੇਵਾਂ, ਨਵੇਂ ਲੈ ਲਵਾਂ।
ਤੁਹਾਨੂੰ ਇਸ ਸਾਰੇ ਮਾਮਲੇ ਕਿਸ ਤਰ੍ਹਾਂ ਪਤਾ ਚੱਲਿਆ, ਵੀਡੀਓ ਰਾਹੀਂ?
ਨਹੀਂ ਨਹੀਂ, ਮੈਨੂੰ ਵੀਡੀਓ ਨਹੀਂ ਪਤਾ ਲੱਗਿਆ ਇਸ ਮਾਮਲੇ ਬਾਅਦ ਮੈਂ ਵੀਡੀਓ।
ਨਹੀਂ, ਤੁਸੀਂ ਕਹਿ ਰਹੇ ਹੋ ਕਿ 2-3 ਮਿੰਟ ਦੀ ਵੀਡੀਓ ਆ ਜਿਹੜੀ ਕਿ ਉੱਥੇ ਸ਼ੋਅ ਆਫ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ, ਮੈਂ 10 5 10 ਮਿੰਟ ਬੈਠਾ ਉਹਨਾਂ ਮੰਦਰ, ਭੋਗ ਲਵਾਉਣ ਗਈ ਮੈਂ ਤਾਂ ਭੋਗ ਸਮਾਨ ਪੰਡਿਤ ਜੀ ਪ੍ਰਸ਼ਾਦ।
ਤੁਸੀਂ ਕਿੰਨਾ ਚਿਰ ਮੰਦਿਰ 'ਚ ਸੀਗੇ? ਤੇ ਤੁਹਾਡੇ ਹਿਸਾਬ ਨਾਲ 10 ਤੋਂ 15 ਮਿੰਟ ਤਾਂ ਤੁਸੀਂ ਬੈਠੇ ਹੋਵੋਗੇ, ਤੇ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਆ ਉਹ 2 ਤੋਂ 3 ਮਿੰਟ ਦੀ ਹੈ।
ਹਾਂਜੀ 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 ਹਾਂਜੀ
ਕੀ ਇਹ?
ਉਹਨਾਂ ਨੇ ਐਡਿਟ ਕੀਤੀ ਹੈ ਨਾ।
ਅੱਛਾ ਜੀ, ਇਹ ਐਡਿਟ ਕਰਕੇ ਤੁਹਾਡੀ ਛਵੀ ਖਰਾਬ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ।
ਪਹਿਲਾਂ ਵੀ।
ਅੱਜ ਮੰਦਿਰ ਦੇ ਵਿੱਚ ਮੀਟਿੰਗ ਰੱਖੀ ਹੈ, ਕਿਸ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ?
ਅੱਜ ਹੀ ਅਸੀਂ ਮੰਦਿਰ ਦੇ ਵਿੱਚ ਮੀਟਿੰਗ ਇਸ ਸੰਬੰਧ ਵਿੱਚ ਰੱਖੀ ਆ। ਅੱਜ ਦਾ ਵਿਸ਼ਾ ਹੈਗਾ, ਮੰਦਿਰ ਦੇ ਵਿੱਚ ਆ ਕੇ ਕੁਝ ਲੋਕ ਤੰਤਰ ਮੰਤਰ ਕਰਦੇ ਆ, ਜਿਹੜੇ ਕਿ ਸਾਡੇ ਧਰਮ ਵਾਸਤੇ ਇੱਕ ਕਲੰਕ ਆ।
ਤੇ ਅੱਜ ਕੀ ਹੋਇਆ ਤੁਹਾਡੇ ਨਾਲ ਜਿਹੜਾ ਮਤਲਬ ਤੁਸੀਂ ਅੱਜ?
ਮੇਰੇ ਨਾਲ ਕੱਲ ਬਹੁਤ ਦਿਨਾਂ ਤੋਂ ਮੈਨੂੰ ਫਾਲੋ ਕਰ ਰਹੇ ਸੀਗੇ। ਮੈਂ ਜੇ ਕਦੇ ਬਾਜ਼ਾਰ ਗਈ ਹਾਂ ਜਾਂ ਕਿਤੇ ਵੀ ਖੜੀ ਹਾਂ, ਉਹ ਹਮੇਸ਼ਾ ਕੋਸ਼ਿਸ਼ ਕਰਦੇ ਸੀ ਵੀ ਇੱਥੇ ਗੀਤਾ ਜੀ ਖੜੇ ਆ, ਆਪਣਾ ਸਕੂਟਰ ਹੌਲੀ ਕਰ ਲਈਏ। ਮੈਂ ਬੜੀ ਦਫਾ ਉਹਨਾਂ ਨੂੰ ਦੇਖ ਕੇ ਸਾਈਡ ਤੇ ਹੋ ਜਾਂਦੀ ਹਾਂ ਜਾਂ ਆਪਣੇ ਆਪ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਮੈਂ ਰੂਟੀਨ, ਅੱਜ ਕੱਲ੍ਹ ਸਾਵਣ ਦਾ ਮਹੀਨਾ ਚੱਲਦਾ, ਮੈਂ ਰੂਟੀਨ ਜਾ ਕੇ ਸਾਵਣ ਮਾਸ ਦੇ ਵਿੱਚ ਇੱਥੇ ਅਰਚਨਾ ਪੂਜਾ ਕਰਨ ਆਉਂਦੀ ਹਾਂ। ਕੱਲ੍ਹ ਸਵੇਰੇ ਜਦੋਂ ਮੈਂ ਸਵੇਰੇ 10 ਵੱਜ ਕੇ 10-12 ਮਿੰਟ ਦੇ ਮੰਦਰ ਆਈ ਹਾਂ, ਮੇਰੇ ਆਉਂਦੇ ਨੂੰ ਉਹ ਲੋਕ ਇੱਥੇ ਬੈਠੇ ਸੀ। ਬੈਠਣ ਤੋਂ ਬਾਅਦ ਮੈਂ ਆਪਣੀ ਪੂਜਾ ਅਰਚਨਾ ਕੀਤੀ ਔਰ ਕਰਨ ਤੋਂ ਬਾਅਦ ਮੈਂ ਜਦੋਂ ਬਾਹਰ ਗਈ, ਮੈਂ ਚਲੀ ਗਈ। ਉਸ ਤੋਂ ਬਾਅਦ ਇਹ ਲੋਕ ਉੱਠੇ, ਉਹ ਮੈਨੂੰ ਬੜੇ ਅਜੀਬ ਢੰਗ ਨਾਲ ਦੇਖ ਰਿਹਾ ਸੀ। ਜਦੋਂ ਮੈਂ ਚਲੀ ਗਈ, ਜਾਣ ਤੋਂ ਬਾਅਦ ਮੈਨੂੰ ਨਾ ਘਰ ਜਾ ਕੇ ਬੜੀ ਘਬਰਾਹਟ ਜਿਹੀ ਹੋਈ ਵੀ ਅੱਜ ਮੈਨੂੰ ਬੰਦਾ ਬੜਾ ਅਜੀਬ ਜਿਹਾ ਦੇਖ ਰਿਹਾ ਸੀ ਵੀ ਕੋਈ ਦਾਲ ਚ ਕਾਲਾ ਤਾਂ ਨਹੀਂ, ਕਿਉਂਕਿ ਇਹ ਲੋਕ ਪਹਿਲਾਂ ਵੀ ਮਸ਼ਹੂਰ ਆ ਕਿ ਜਾਦੂ ਟੂਣੇ ਕਰਦੇ ਆ।
ਇਹ ਕੌਣ ਲੋਕ ਆ ਜਿਹੜੇ ਵਿਅਕਤੀਆਂ ਨੇ ਤੁਹਾਡੇ ਦੇ ਉੱਪਰ ਮਤਲਬ
ਇਹ ਕੰਮ ਕੀਤਾ? ਇਹ ਜੀ ਬੱਬੀ ਧੀਰ ਕਹਿੰਦੇ ਇਹਨਾਂ ਨੂੰ, ਓਦਾਂ ਇਹਨਾਂ ਦਾ ਨਾਮ ਵਿਪਨ ਧੀਰ ਆ। ਇਹ ਉਹ ਲੋਕ ਆ ਜਿਨ੍ਹਾਂ ਨੇ ਮੇਰੇ ਬੇਟੇ ਤੇ ਇੱਕ ਝੂਠਾ ਕੇਸ ਵੀ ਪਾਇਆ। ਇਹਨਾਂ ਨੇ ਕੇਸ ਪਾਇਆ ਕਿ ਇਹਨਾਂ ਨੇ ਮੰਦਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਕੇਸ ਪਾਇਆ ਵੀ ਇਹ 50 ਜਨਾਨੀਆਂ ਦੇ ਵਿੱਚ ਮੇਰੀ ਨੂੰਹ ਨੂੰ ਇਹਨਾਂ ਦੇ ਬੇਟੇ ਨੇ ਛੇੜਿਆ। ਉਹ ਇਹ ਪ੍ਰੂਫ ਦੇ ਦੇਣ, ਮੰਦਰ ਆ ਕੇ ਲੋਕਾਂ ਜਾ ਕੇ ਦੱਸਣ ਵੀ ਲੋਕਾਂ ਨੂੰ ਕਹਿਣ, ਇਹ ਆਪਣੇ ਪ੍ਰੂਫ ਦੇਣ। ਇਹਨਾਂ ਦੇ ਪ੍ਰੂਫ ਤਾਂ ਦੋ ਹੀ ਆ, ਇੱਕ ਸੱਸ ਜਾਂ ਇੱਕ ਸਹੁਰਾ, ਹੋਰ ਤਾਂ ਇਹਨਾਂ ਕੋਲ ਕੋਈ ਗਵਾਹ ਨਹੀਂ ਸੀ। ਅਸੀਂ ਆਪਣੀ ਗਵਾਹੀ ਦਿੱਤੀ ਆ, ਸਾਡੀ ਕਾਰਵਾਈ ਚੱਲ ਰਹੀ ਆ।
ਜਿਸ ਤਰ੍ਹਾਂ ਤੁਸੀਂ ਇਹਨਾਂ ਦੇ ਉੱਪਰ ਬਲੇਮ ਲਾ ਰਹੇ ਆ, ਕੋਈ ਆਪਣੇ ਕੋਲ ਕੋਈ ਪ੍ਰੂਫ ਵਗੈਰਾ ਹੈ?
ਹਾਂਜੀ।
ਕੋਈ ਸੀਸੀਟੀਵੀ ਕੈਮਰੇ 'ਚ ਕੋਈ ਵਿਅਕਤੀ ਆਏ ਆ?
ਹਾਂਜੀ, ਬਿਲਕੁਲ ਜੀ, ਮੈਂ ਜੋ ਵੀ ਗੱਲ ਕਹਿ ਰਹੀ ਹਾਂ, ਪਹਿਲੀ ਗੱਲਾਂ ਵੀ ਜਿਹੜੀ ਕੱਲ ਇਹਨਾਂ ਨੇ ਵਾਰਦਾਤ ਕੀਤੀ ਹੈ। ਕੱਲ ਜਦੋਂ ਮੈਂ ਇੱਥੋਂ ਮੰਦਰੋਂ ਬਾਹਰ ਨਿਕਲੀ, ਮੇਰੇ ਜਾਣ ਤੋਂ ਬਾਅਦ ਇਹਨਾਂ ਨੇ ਹੱਥ ਧੋਤੇ, ਹੱਥ ਧੋਣ ਤੋਂ ਬਾਅਦ ਆਏ, ਜਿੱਥੇ ਮੇਰੀ ਚੱਪਲ ਪਈ ਸੀ ਉੱਥੇ ਆਪਣੇ ਹੱਥ ਫੇਰੇ, ਵਿਚਾਰਿਆਂ ਨੂੰ ਕੁਛ ਨਹੀਂ ਲੱਭਿਆ। ਫਿਰ ਵਿਚਾਰੇ ਫੇਰ ਗਏ, ਫੇਰ ਆਏ, ਫਿਰ ਖੁਰਚ ਖੁਰਚ ਕੇ ਧੋਤੇ। ਉਹ ਸਾਰੇ ਸਾਡੇ ਕੋਲ ਸੀਸੀਟੀਵੀ ਇਹਨਾਂ ਦੇ ਕੈਮਰਿਆਂ 'ਚ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਅਸੀਂ ਸਾਰੀਆਂ ਰਿਕਾਰਡਿੰਗਾਂ ਸਿਟੀ ਕੇਬਲ ਤੇ ਦੇ ਰਹੇ ਹਾਂ, ਪਲੱਸ ਐਸਐਚਓ ਸਾਹਿਬ ਨੂੰ ਦੇ ਰਹੇ ਹਾਂ, ਡੀਐਸਪੀ ਸਾਹਿਬ ਨੂੰ ਦੇ ਰਹੇ ਹਾਂ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਕੋਈ ਦਰਖਾਸਤ ਵਗੈਰਾ ਦਿੱਤੀ ਜਾਂ ਦਰਖਾਸਤ ਦੀ ਕਾਪੀ?
ਹਾਂਜੀ, ਅਸੀਂ ਇਸ ਮਾਮਲੇ ਨੂੰ ਲੈ ਕੇ ਦਰਖਾਸਤ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਦੇ ਰਹੇ। ਇਹ ਤੋਂ ਇਲਾਵਾ ਇੰਨੇ 'ਚ ਨਹੀਂ ਗੱਲ ਮੁੱਕਦੀ। ਅੱਜ ਸਵੇਰੇ ਫੇਰ ਇਹਨਾਂ ਨੇ ਇੱਕ ਵਾਰਦਾਤ ਕੀਤੀ। ਅੱਜ ਸਵੇਰੇ ਇਹ 6:20 ਦੇ ਮੰਦਰ ਆਏ। ਆਉਣ ਤੋਂ ਬਾਅਦ ਇਹਨਾਂ ਨੇ ਹੌਲੀ ਦੇਣੇ ਜਿੱਥੇ ਕੱਲ ਹੀ ਇਹਨਾਂ ਨੇ ਵਾਰਦਾਤ ਕੀਤੀ, ਆਪਣਾ ਸਕੂਟਰ ਖੜਾ ਕੀਤਾ। ਸਕੂਟਰ ਖੜਾ ਕਰਨ ਤੋਂ ਬਾਅਦ ਬੱਬੀ ਧੀਰ ਜੀ ਨੇ ਕੀ ਕੀਤਾ? ਬੱਬੀ ਧੀਰ ਜੀ ਦੇ ਨਾਲ ਉਦੋਂ ਸ਼ਮਾ ਧੀਰ ਜੀ ਵੀ ਸੀਗੇ।
ਇਹਨਾਂ ਨੇ ਪਹਿਲਾਂ ਖੁਸਰ ਖੁਸਰ ਕੀਤੀ, ਉਹਨਾਂ ਨੇ ਆਪਣਾ ਲਿਫਾਫਾ ਚੁੱਕਿਆ, ਢੇਰੀ ਕਰਤਾ, ਸਕੂਟਰ ਲਾਇਆ। ਸਕੂਟਰ ਲਾਉਣ ਤੋਂ ਬਾਅਦ ਪੈਰਾਂ ਦੇ ਨਾਲ ਜਿਹੜੀ ਰੇਤਾ ਸੀ ਉਹ ਸਾਰੀ ਖੰਡਾਤੀ, ਜਿਹੜੇ ਕਿ ਕੈਮਰੇ ਦੇ ਵਿੱਚ ਕੈਪਚਰ ਹੋ ਚੁੱਕੀ ਆ। ਅਸੀਂ ਸਾਰੀ ਪੁਲਿਸ ਨੂੰ ਦੇ ਰਹੇ ਹਾਂ।
ਜਿਹੜੀ ਸ਼ਮਾ ਧੀਰ ਹੈ, ਇਹ ਕੌਣ ਹੈ ਜੀ?
ਇਹ ਜੀ ਬੱਬੀ ਧੀਰ ਜੀ ਦੀ ਧਰਮ ਪਤਨੀ ਆ।
ਇਹ ਕਿੱਥੇ ਦੇ ਰਹਿਣ ਵਾਲੇ ਹੈ ਜੀ?
ਇਹ ਜੀ ਇੱਥੇ ਹੁਸ਼ਿਆਰਪੁਰ ਰੋਡ ਤੇ ਵਿਸ਼ਵਕਰਮਾ ਨਗਰ ਦੇ ਰਹਿਣ ਵਾਲੇ ਆ। ਇਹ ਉਹੀ ਲੇਡੀ ਆ ਜਿਨ੍ਹਾਂ ਨੇ ਪਹਿਲਾਂ ਸਾਡੇ ਮੰਦਰੋਂ ਪੈਸੇ ਵੀ ਚੋਰੀ ਕੀਤੇ ਸੀ।
ਕੀ ਆਪਾਂ ਮੰਗ ਰੱਖਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਦੇ ਸਾਨੂੰ ਬਹੁਤ ਮਾਣ ਆ ਕਿ ਪ੍ਰਸ਼ਾਸਨ ਸਾਡੀ ਇਹ ਸਾਰੀ ਗੱਲਬਾਤ ਸੁਣ ਕੇ ਸਾਡੀ ਇਸ ਸਮੱਸਿਆ ਦਾ ਸਮਾਧਾਨ ਕਰੂਗੇ। ਸਾਡੀ ਪਹਿਲੀ ਸਮੱਸਿਆ ਦਾ ਵੀ ਉਹ ਹੱਲ ਕਰਦੇ ਆ। ਸਾਡੀ ਕਿਹੜੀ ਅੱਜ ਦੀ ਅੱਜ ਸਾਡੀ ਇਹ ਮੰਗ ਆ ਵੀ ਇਹਨਾਂ ਲੋਕਾਂ ਨੂੰ ਮੰਦਰ ਚ ਆਉਣ ਤੋਂ ਰੋਕਿਆ ਜਾਵੇ। ਅੱਜ ਤਾਂ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ, ਕਿਹੜਾ ਇਹਨਾਂ ਨੇ ਅੱਜ ਰੇਤਾ ਵਿਛਾਇਆ, ਉਹ ਮੈਨੂੰ ਟਾਰਗੇਟ ਨਹੀਂ ਕੀਤਾ, ਉਹ ਇਹਨਾਂ ਨੇ ਮੰਦਰ ਦੇ ਬਾਕੀ ਭਗਤਾਂ ਨੂੰ ਟਾਰਗੇਟ ਕੀਤਾ। ਇਹ ਚਾਹੁੰਦੇ ਆ ਕਿ ਮੰਦਰ 'ਚ ਭਗਤ ਬਹੁਤ ਆਨੇ ਸ਼ੁਰੂ ਹੋ ਗਏ, ਇਹਨਾਂ ਨੂੰ ਘਟਾਇਆ ਜਾਵੇ, ਮੰਦਰ ਨੂੰ ਬਦਨਾਮ ਕੀਤਾ ਜਾਵੇ, ਮੰਦਰ ਦੀ ਕਮੇਟੀ ਨੂੰ ਬਦਨਾਮ ਕੀਤਾ। ਕੱਲ ਨੂੰ ਇਹ ਆ ਕੇ ਸਾਡੇ ਪ੍ਰਸ਼ਾਦ ਵਿੱਚ ਕੁਛ ਮਿਲਾ ਸਕਦੇ ਆ, ਕੁਛ ਵੀ ਕਰ ਸਕਦੇ ਆ। ਪੰਡਤ ਜੀ 2 ਮਿੰਟ ਲਈ ਕਿਤੇ ਜਾ ਸਕਦੇ ਆ।
ਇਹ ਆਪਣਾ ਕਿਹੜਾ ਮੰਦਿਰ ਹੈ, ਕਿੱਥੇ ਪੈਂਦਾ ਵਾ?
ਇਹ ਜੀ ਮੰਦਰ ਕਟਹਿਰਾ ਚੌਂਕ ਹਨੂਮਾਨ ਜੀ ਦਾ ਮੰਦਿਰ ਆ, ਫੇਮਸ ਮੰਦਿਰ ਆ। ਇੱਥੇ ਲੋਕਾਂ ਦੀਆਂ ਮਾਨਤਾ ਕਿਹੜੀਆਂ ਪੂਰੀਆਂ ਹੁੰਦੀਆਂ ਨੇ। ਇੱਥੇ ਬਜਰੰਗ ਬਲੀ ਬੈਠੇ ਆ, ਵੈਸੇ ਤਾਂ ਉਹ ਦੇਖ ਹੀ ਰਹੇ ਆ। ਇਹਨਾਂ ਨੇ ਜਿਹੜਾ ਇਹ ਕਰਮ ਕੀਤਾ, ਜਿੱਥੇ ਖੜ ਕੇ ਇਹਨਾਂ ਨੇ ਇਹ ਕਰਮ ਕੀਤਾ, ਉਹਨਾਂ ਦੇ ਬਿਲਕੁਲ ਸਾਹਮਣੇ, ਜਿੱਥੇ ਇਹ ਕਰਮ ਕੀਤਾ ਉਹਨਾਂ ਦੇ ਬਿਲਕੁਲ ਸਾਹਮਣੇ ਮਾਂ ਦੁਰਗਾ ਜੀ ਬਜਰੰਗ ਬਲੀ ਦਾ ਵਿਰਾਟ ਰੂਪ ਆ। ਰਾਧਾ ਕ੍ਰਿਸ਼ਨ ਜੀ ਇੱਕ ਪਾਸੇ ਬਿਰਾਜਮਾਨ ਆ, ਰਾਮ ਪਰਿਵਾਰ ਇੱਕ ਪਾਸੇ ਆ, ਸ਼ਿਵਲਿੰਗ ਸ਼ਿਵ ਪਰਿਵਾਰ ਇੱਕ ਪਾਸੇ ਆ। ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਕੋਈ ਖੌਫ ਨਹੀਂ। ਇਹਨਾਂ ਨੂੰ ਇਹ ਭਗਵਾਨ ਨੂੰ ਮੰਨਦਾ ਹੀ ਨਹੀਂ, ਭਗਵਾਨ ਨਾਮ ਦਾ ਇਹਨਾਂ ਦੇ ਖੌਫ ਹੀ ਹੈ ਨਹੀਂ। ਸਾਨੂੰ ਸਾਰੇ ਮੰਦਰ ਕਮੇਟੀ ਨੂੰ, ਮੰਦਰ ਦੇ ਆਲੇ ਦੁਆਲੇ ਵਾਲੇ ਲੋਕਾਂ ਨੂੰ, ਪਲੱਸ ਮੰਦਰ ਦੀ ਮਹਿਲਾ ਮੰਡਲ ਨੂੰ, ਸਾਨੂੰ ਇਹਨਾਂ ਲੋਕਾਂ ਤੋਂ ਬਹੁਤ ਖਤਰਾ ਵਾ। ਇਹ ਸਾਡੇ ਪ੍ਰਸ਼ਾਸਨ ਕੁਝ ਵੀ ਕਰ ਸਕਦੇ ਆ। ਸਾਨੂੰ ਬਹੁਤ ਉਮੀਦ ਆ ਕਿ ਪ੍ਰਸ਼ਾਸਨ ਸਾਨੂੰ ਸਹਿਯੋਗ ਦੇ ਕੇ ਸਾਡੀ ਇਸ ਸਮੱਸਿਆ ਦੇ ਹੱਲ ਦਾ ਸਮਾਧਾਨ ਕਰੇ।